ਛੱਬੀ ਜਨਵਰੀ ਉੱਨੀ ਸੌ ਚੁਰੰਜਾ। ਸਾਰੇ ਗੁਰੂ ਬਣਨਾ ਚਾਹੁੰਦੇ ਹਨ, ਚੇਲਾ ਕੋਈ ਵਿਰਲਾ ਹੀ। ਗੱਲ ਜਿਹੜੀ ਕੋਈ ਸਮਝਾਵੇ ਉਹ ਆਪਣੇ ਅਮਲ ਵਿੱਚ ਲਿਆਉਣੀ ਚਾਹੀਦੀ ਹੈ, ਨਾ ਕਿ ਬਿਨਾਂ ਆਪ ਅਮਲ ਕੀਤੇ ਤੇ ਦੂਸਰਿਆਂ ਨੂੰ ਉਪਦੇਸ਼ ਕਰਨ ਲੱਗ ਪੈਣਾ ਹੈ। ਫੋਟੋ ਕੈਮਰੇ ਦਾ ਸ਼ੀਸ਼ਾ ਪਹਿਲਾਂ ਆਪਣੇ ਤੇ ਅਕਸ ਲੈਂਦਾ ਹੈ ਤਾਂ ਦੇਖੋ ਸੋਹਣੀ ਤਸਵੀਰ ਉਤਰਦੀ ਹੈ। ਲੁਕਿੰਗ ਗਲਾਸ ਸ਼ੀਸ਼ੇ ਵਿੱਚ ਬਹੁਤੇ ਆਦਮੀ ਮੂੰਹ ਦੇਖਦੇ ਹਨ, ਪਰ ਉਹ ਅਸਰ ਕੋਈ ਨਹੀਂ ਕਬੂਲਦਾ। ਕੋਰੇ ਦਾ ਕੋਰਾ ਰਹਿੰਦਾ ਹੈ। ਆਪਣੀ ਸਿਫਤ ਆਪ ਕਰਨਾ ਚੰਗਾ ਨਹੀਂ। ਗੁਰੂ ਨਾਨਕ ਦੇਵ ਜੀ ਨੇ ਜਿੱਥੇ ਹੋਰ ਮਾੜੀਆਂ ਚੀਜ਼ਾਂ ਗਿਣੀਆਂ ਹਨ, ਉੱਥੇ ਆਪਾ ਸਲਾਹੁਣ ਨੂੰ ਵੀ ਉਹਨਾਂ ਵਿੱਚ ਹੀ ਸ਼ੁਮਾਰ ਕੀਤਾ ਹੈ। ਲਬ ਕੁੱਤਾ ਕੂੜ ਚੂਹੜਾ ਠੱਗ ਖਾਧਾ ਮੁਰਦਾਰ, ਪਰ ਨਿੰਦਾ ਪਰਮਲ ਮੁਖ ਸੁਧੀ ਅਗਨ ਕ੍ਰੋਧ ਚੰਡਾਲ, ਰਸ ਕਸ ਆਪ ਸਲਾਹਣਾ ਇਹ ਕਰਮ ਮੇਰੇ ਕਰਤਾਰ। ਆਪ ਨੂੰ ਅਤਹੀਨ ਜਾਣਨਾ ਬੁਰਾ ਹੈ, ਆਪ ਨੂੰ ਕੋਸਣਾ ਗੁਨਾਹ ਹੈ। ਅਸਾਂ ਇਹਨਾਂ ਵਿੱਚੋਂ ਠੀਕ ਰਸਤਾ ਭਾਲਣਾ ਹੈ। ਗੁਰੂ ਸਾਹਿਬ ਨੇ ਇਸ ਤਰ੍ਹਾਂ ਦਰਸਾਇਆ ਹੈ, ਐ ਜੀ ਨਾ ਹਮ ਉੱਤਮ ਨੀਚ ਨਾ ਮੱਧਮ, ਹਰ ਸਰਣਾਗਤ ਹਰ ਕੇ ਲੋਗ। ਗੁਰਬਾਣੀ ਨੂੰ ਵਿਚਾਰਨਾ ਹੈ। ਸਾਡੇ ਗੁਰੂ ਸਾਹਿਬਾਨ ਨੂੰ ਮੁਕੰਮਲ ਗਿਆਨ ਸੀ। ਇਸ ਤੁਕ ਦੀ ਮਨੋਵਿਗਿਆਨ ਨੂੰ ਵਿਚਾਰੋ। ਫਰੀਦਾ ਬੁਰੇ ਦਾ ਭਲਾ ਕਰ, ਫੇਰ ਕੀ ਹੋਵੇਗਾ? ਗੁੱਸਾ ਮਨ ਨਾ ਹਢਾਏ। ਦੂਸਰਾ ਦੇਹੀ ਰੋਗ ਨਾ ਲੱਗਈ। ਤੀਸਰਾ ਪੱਲੇ ਸਭ ਕਿਛ ਪਾਏ। ਰਤਨ ਨਾਮ ਅਮੁੱਲ ਪਦਾਰਥ ਹੈ, ਇਹ ਵਿਸਮਾਦ ਤੋਂ ਪਰੇ ਲੈ ਜਾਂਦਾ ਹੈ। ਵੈਸਟਰਨ ਪੱਛਮੀ ਦੁਨੀਆ ਅੱਜ ਕੱਲ੍ਹ ਰਿਲੈਕਸਨ ਆਰਾਮ ਲੈਣ ਦੇ ਜ਼ੋਰ ਦੇ ਰਹੀ ਹੈ। ਨਾਮ ਦਾ ਸਿਮਰਨ ਵਧੀਆ ਆਰਾਮ ਹੈ। ਇਹ ਸਾਡੀ ਦੇਹ ਅਰੋਗ ਰੱਖਦਾ ਹੈ ਤੇ waheguru ਦੇ ਕੋਲ ਵੀ ਲੈ ਜਾਂਦਾ ਹੈ। ਇਸ ਨਾਲ ਅਸੀਂ ਅੰਤਰਮੁਖ ਹੁੰਦੇ ਜਾਵਾਂਗੇ। ਵਸ਼ਿਸ਼ਟ ਜਦ ਸ੍ਰੀ ਰਾਮਚੰਦਰ ਨੂੰ ਜੋਗ ਵਸ਼ਿਸ਼ਟ ਦਾ ਉਪਦੇਸ਼ ਦੇ ਚੁੱਕਿਆ ਤਾਂ ਸ੍ਰੀ ਰਾਮਚੰਦਰ ਨੇ ਕਿਹਾ ਕਿ ਮੈਨੂੰ ਆਤਮਾ ਦੇ ਦਰਸ਼ਨ ਕਰਾਓ। ਵਸ਼ਿਸ਼ਟ ਚੁੱਪ ਕਰ ਰਿਹਾ। ਸ੍ਰੀ ਰਾਮਚੰਦਰ ਜੀ ਦੇ ਕਈ ਵੇਰ ਪੁੱਛਣ ਤੇ ਆਖਰ ਵਸ਼ਿਸ਼ਟ ਨੇ ਕਿਹਾ ਕਿ ਆਤਮਾ ਦਾ ਦਰਸ਼ਨ ਅੰਤਰਮੁਖ ਜਾਂ ਸੁਬਜੈਕਟਿਵ ਹੋ ਸਕਦਾ ਹੈ।
ਸਬਜੈਕਟਿਵ ਹੋ ਕੇ ਹੋ ਸਕਦਾ ਹੈ। ਹੋਣ ਦਾ ਤਰੀਕਾ ਨਾਮ ਸਿਮਰਨ ਹੈ। ਨਾਮ ਸਿਮਰਨ ਸਾਡੇ ਗੁਰੂ ਸਾਹਿਬਾਨਾਂ ਨੇ waheguru ਪ੍ਰਾਪਤੀ ਆਸਾਨ ਕਰ ਦਿੱਤੀ ਹੈ। ਸਿਮਰਨ ਮੁਸ਼ੱਕਤ ਨਹੀਂ ਹੈ, ਇਹ ਖੁਨਕ ਹੈ, ਠੰਡ ਪਾਉਂਦਾ ਹੈ। ਘਾਲ ਦਾ ਅਰਥ ਮੁਸ਼ੱਕਤ ਨਹੀਂ, ਲਗਾਤਾਰਤਾ ਹੈ ਤੇ ਜਿੱਦ ਜਾਂ ਹੱਠ ਵਿੱਚ ਫਰਕ ਹੁੰਦਾ ਹੈ। ਜਿਹੜੇ ਸਿਮਰਨ ਨੂੰ ਮੁਸ਼ੱਕਤ ਸਮਝਦੇ ਹਨ, ਉਹ ਗੁਰੂ ਸਾਹਿਬ ਦੇ ਉਪਦੇਸ਼ ਨੂੰ ਨਹੀਂ ਸਮਝਦੇ। ਸੰਗਤ ਵਿੱਚ ਜਾ ਕੇ ਇਹ ਗੱਲ ਸਮਝ ਆਉਂਦੀ ਹੈ। ਇਹ ਨਾ ਸਮਝਣ ਨਾਲ ਆਦਮੀ ਮੁਸ਼ਕਲ ਵਿੱਚ ਪੈ ਜਾਂਦਾ ਹੈ। ਇਹ ਪੁਰਸਲਾਤ ਹੈ। ਜੇ waheguru ਦੇ ਦਰਸ਼ਨ ਕਰਨੇ ਹਨ ਤਾਂ ਸਿਮਰਨ ਵਿੱਚ ਲੱਗ ਜਾਵੋ। Waheguru ਜੀ ਕਾ Khalsa, waheguru ਜੀ ਕੀ ਫਤਿਹ।